ਵਿੱਤ ਮੰਤਰੀ Nirmala Sitharaman ਨੇ ਦੇਸ਼ ਦਾ ਆਮ ਬਜਟ ਅੱਜ ਪੇਸ਼ ਕੀਤਾ ਤੇ ਆਪਣੇ ਭਾਸ਼ਣ 'ਚ ਕਈ ਵੱਡੇ ਐਲਾਨ ਕੀਤੇ। ਇਹ ਮੋਦੀ ਸਰਕਾਰ 'ਚ ਵਿੱਤ ਮੰਤਰੀ ਵਜੋਂ ਉਹਨਾਂ ਦਾ ਲਗਾਤਾਰ ਨੌਵਾਂ ਬਜਟ ਸੀ। Nirmala Sitharaman ਨੇ ਕਈ ਚੀਜ਼ਾਂ ਦੇ ਕਸਟਮ ਡਿਊਟੀ ਘਟਾਉਣ ਬਾਰੇ ਐਲਾਨ ਕੀਤਾ। ਇਸ ਦਾ ਮਤਲਬ ਹੈ ਕਿ ਇਹ ਸਾਰੀਆਂ ਸਸਤੀਆਂ ਹੋਣ ਵਾਲੀਆਂ ਨੇ। ਸੋ ਆਓ ਜਾਣਦੇ ਹਾਂ ਬਜਟ 'ਚ ਹੋਏ ਐਲਾਨ ਤੋਂ ਬਾਅਦ ਕਿਹੜੀਆਂ ਚੀਜ਼ਾਂ ਸਸਤੀਆਂ ਨੇ ਤੇ ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋ ਸਕਦੀਆਂ ਨੇ। ਉਤਪਾਦਨ 'ਚ ਤੇਜ਼ੀ ਆ ਗਈ ਹੈ। ਸੋ ਚਾਲੀ ਹਜ਼ਾਰ ਕਰੋੜ ਦੇ ਫੰਡ ਦੀ ਵਰਤੋਂ ਬਿਜਲੀ ਦੇ ਉਪਕਰਣਾਂ, ਮੋਬਾਈਲ ਪੁਰਜ਼ਿਆਂ, ਪੀ ਸੀ ਬੀ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੇ ਦੇਸੀ ਨਿਰਮਾਣ ਨੂੰ ਵਧਾਉਣ ਲਈ ਕੀਤੀ ਜਾਵੇਗੀ। ਤੇ ਅਗਲੀ ਗੱਲ ਹੈ ਨੌਕਰੀਆਂ ਦੇ ਮੌਕੇ। ਮਾਹਿਰਾਂ ਅਨੁਸਾਰ ਇਸ ਵੱਡੇ ਨਿਵੇਸ਼ ਨਾਲ ਇਸ ਖੇਤਰ 'ਚ ਲਗਭਗ ਦੋ ਲੱਖ ਸਿੱਧੇ ਅਤੇ ਅਸਿੱਧੇ ਰੁਪਏ ਰੁਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ। ਤੇ ਸਮਾਰਟ ਮੀਟਰਿੰਗ ਤੇ ਗ੍ਰਿਡ ਸੁਧਾਰ, ਇਸ ਰਾਸ਼ੀ ਦਾ ਇੱਕ ਹਿੱਸਾ ਬਿਜਲੀ ਵੰਡ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਅਤੇ ਸਮਾਰਟ ਮੀਟਰਾਂ ਦੇ ਨਿਰਮਾਣ ਤੇ ਵੀ ਖਰਚਿਆ ਜਾਵੇਗਾ। ਸੋ ਇਸ ਐਲਾਨ ਦਾ ਫਾਇਦਾ ਪੰਜਾਬ ਦੇ ਉਹਨਾਂ ਉਦਯੋਗਾਂ ਨੂੰ ਮਿਲੇਗਾ ਜੋ ਬਿਜਲੀ ਦੇ ਸਵਿਚ, ਤਾਰਾਂ, ਟਰਾਂਸਫਾਰਮਰ ਦੇ ਪੁਰਜੇ ਅਤੇ ਕੰਟਰੋਲ ਪੈਨਲ ਬਣਾਉਂਦੇ ਨੇ ਤੇ ਖਾਸ ਤੌਰ ਤੇ ਲੁਧਿਆਣਾ ਅਤੇ ਜਲੰਧਰ ਦੇ ਮੈਨੂਫੈਕਚਰਿੰਗ ਯੂਨਿਟਾਂ ਲਈ ਨਵੇਂ ਇਨਸੈਂਟਿਵ ਲੈਣ ਦੇ ਰਾਹ ਖੋਲ੍ਹਣਗੇ। ਸੋ ਦੋ ਦਸ਼ਮਲਵ ਉੱਨੀ ਲੱਖ ਕਰੋੜ ਦਾ ਪ੍ਰਬੰਧ ਸੈਨਾ ਦੇ ਆਧੁਨਿਕੀਕਰਨ ਲਈ ਇਸ ਸਾਲ ਦੇ ਬਜਟ ਵਿੱਚ ਦੋ ਦਸ਼ਮਲਵ ਉੱਨੀ ਲੱਖ ਕਰੋੜ ਵੱਖਰੇ ਤੌਰ ਤੇ ਰੱਖੇ ਗਏ ਨੇ ਤੇ ਇਹ ਰਾਸ਼ੀ ਨਵੀਆਂ ਮਿਜ਼ਾਈਲਾਂ, ਲੜਾਕੂ ਜਹਾਜ਼ਾਂ, ਪਣਡੁੱਬੀਆਂ ਅਤੇ ਡਰੋਨਾਂ ਦੀ ਖਰੀਦ ਤੇ ਖਰਚ ਕੀਤੀ ਜਾਵੇਗੀ। ਤੇ ਸਰਕਾਰ ਦਾ ਮੁੱਖ ਉਦੇਸ਼ ਤਿੰਨਾਂ ਸੈਨਾਵਾਂ ਨੂੰ ਦੁਨੀਆ ਦੇ ਸਭ ਤੋਂ ਆਧੁਨਿਕ ਅਤੇ ਮੇਡ ਇਨ ਇੰਡੀਆ ਹਥਿਆਰਾਂ ਨਾਲ ਲੈਸ ਕਰਨਾ ਹੈ। ਇਸ ਬਜਟ ਨਾਲ ਇੱਕ ਸੌ ਚੌਦਾਂ ਰਾਫੇਲ ਲੜਾਕੂ ਜਹਾਜ਼ਾਂ ਦੇ ਵੱਡੇ ਸੌਦੇ ਅਤੇ ਪੰਜਵੀਂ ਪੀੜ੍ਹੀ ਦੇ S U ਸਤਵੰਜਾ ਸਟੈਲਥ ਫਾਈਟਰ ਵਰਗੇ ਪ੍ਰੋਜੈਕਟਾਂ ਨੂੰ ਨਵੀਂ ਰਫ਼ਤਾਰ ਮਿਲਣ ਦੀ ਉਮੀਦ ਹੈ। ਸਮੁੰਦਰ ਵਿੱਚ ਚੀਨ ਦੀ ਚੁਣੌਤੀ ਦਾ ਸਾਹਮਣਾ ਕਰਨ ਲਈ ਨਵੀਆਂ ਪਣਡੁੱਬੀਆਂ ਅਤੇ ਨਿਗਰਾਨੀ ਲਈ ਹਾਈ ਟੈਕ ਡਰੋਨਾਂ ਦੀ ਖਰੀਦ ਪ੍ਰਕਿਰਿਆ ਵੀ ਤੇਜ਼ ਕੀਤੀ ਜਾਵੇਗੀ। ਤੇ ਮੇਕ ਇਨ ਇੰਡੀਆ ਨੂੰ ਉਤਸ਼ਾਹਿਤ ਕਰਨ ਲਈ ਬਜਟ ਦਾ ਇੱਕ ਵੱਡਾ ਹਿੱਸਾ ਭਾਰਤੀ ਕੰਪਨੀਆਂ ਲਈ ਸੁਰੱਖਿਅਤ ਰੱਖਿਆ ਗਿਆ। ਪਿਛਲੇ ਸਾਲ ਰੱਖਿਆ ਖਰੀਦ ਦਾ ਪਚੱਤਰ ਪ੍ਰਤੀਸ਼ਤ ਹਿੱਸਾ ਸਵਦੇਸ਼ੀ ਹਥਿਆਰਾਂ ਲਈ ਸੀ, ਜਿਸ ਨੂੰ ਇਸ ਵਾਰ ਹੋਰ ਮਜ਼ਬੂਤ ਕਰਨ ਦੀ ਯੋਜਨਾ ਹੈ। ਤੇ ਇਸ ਨਾਲ H A L, D R D O ਅਤੇ ਨਿੱਜੀ ਖੇਤਰ ਦੀਆਂ ਡਿਫੈਂਸ ਕੰਪਨੀ ਨੂੰ ਵੱਡਾ ਹੁਲਾਰਾ ਮਿਲੇਗਾ। ਬਜਟ 'ਚ ਸ਼ਰਾਬ, ਸਕ੍ਰੈਪ ਅਤੇ ਖਣਿਜਾਂ ਦੇ ਵਿਕਰੇਤਾਵਾਂ ਲਈ ਟੈਕਸ ਪ੍ਰਣਾਲੀ ਵਿੱਚ ਅਹਿਮ ਬਦਲਾਅ ਕੀਤੇ ਨੇ ਤੇ ਸਰਕਾਰ ਨੇ ਇਹਨਾਂ ਖੇਤਰਾਂ ਵਿੱਚ ਲਾਗੂ ਹੋਣ ਵਾਲੀ ਟੈਕਸ ਟੀ ਸੀ ਐਸ ਦੀ ਦਰ ਨੂੰ ਸਰਲ ਬਣਾ ਕੇ ਦੋ ਫੀਸਦੀ ਫਲੈਟ ਰੇਟ ਨਿਰਧਾਰਿਤ ਕਰ ਦਿੱਤੀ ਹੈ। ਇਸ ਨਵੇਂ ਫੈਸਲੇ ਤੋਂ ਪਹਿਲਾਂ ਇਹਨਾਂ ਖੇਤਰਾਂ ਦੇ ਵਿਕਰੇਤਾਵਾਂ ਨੂੰ ਵੱਖ-ਵੱਖ ਦਰਾਂ ਤੇ ਟੀ ਸੀ ਐਸ ਅਦਾ ਕਰਨਾ ਪੈਂਦਾ ਸੀ, ਜੋ ਕਈ ਸਥਿਤੀਆਂ ਵਿੱਚ ਮੌਜੂਦਾ ਦੋ ਫੀਸਦੀ ਦੀ ਦਰ ਨਾਲੋਂ ਕਿਤੇ ਜ਼ਿਆਦਾ ਸੀ। ਸੋ ਇੱਕ ਮਈ ਦੋ ਹਜ਼ਾਰ ਛੱਬੀ ਤੋਂ ਚਬਾਉਣ ਵਾਲੇ ਤੰਬਾਕੂ, ਜਰਦਾ ਅਤੇ ਇਸ ਤਰ੍ਹਾਂ ਦੇ ਹੋਰ ਉਤਪਾਦਾਂ ਤੇ ਐਨ ਸੀ ਸੀ ਡੀ ਦੀ ਦਰ ਨੂੰ ਕਾਗਜ਼ੀ ਤੌਰ ਤੇ ਪੱਚੀ ਫੀਸਦੀ ਤੋਂ ਵਧਾ ਕੇ ਸੱਠ ਫੀਸਦੀ ਕਰ ਦਿੱਤਾ ਜਾਵੇਗਾ। ਹਾਲਾਂਕਿ ਇਸ ਬਦਲਾਅ ਦਾ ਆਮ ਖਪਤਕਾਰਾਂ ਜਾਂ ਨਿਰਮਾਤਾਵਾਂ ਤੇ ਟੈਕਸ ਦੇ ਰੂਪ ਵਿੱਚ ਕੋਈ ਵਾਧੂ ਵਿੱਤੀ ਬੋਝ ਨਹੀਂ ਪਵੇਗਾ।
ਸੋ ਅੱਜ ਪੇਸ਼ ਕੀਤੇ ਗਏ ਬਜਟ ਅਨੁਸਾਰ ਹੁਣ ਕਿਸੇ ਵੀ ਵਿਅਕਤੀ ਨੂੰ ਮੋਟਰ ਐਕਸੀਡੈਂਟ ਕਲੇਮ ਤੇ ਮਿਲਣ ਵਾਲੇ ਵਿਆਜ ਤੇ ਕੋਈ ਇਨਕਮ ਟੈਕਸ ਨਹੀਂ ਦੇਣਾ ਪਵੇਗਾ ਤੇ ਇਸ ਸੰਬੰਧੀ ਹੋਣ ਵਾਲੀ T D S ਦੀ ਕਟੌਤੀ ਨੂੰ ਵੀ ਖਤਮ ਕਰ ਦਿੱਤਾ ਜਾ ਗਿਆ ਤੇ ਯਾਨੀ ਹੁਣ ਬੀਮਾ ਕੰਪਨੀਆਂ ਟੈਕਸ ਨਹੀਂ ਕੱਟ ਸਕਣਗੀਆਂ ਤੇ ਪੂਰੀ ਰਾਸ਼ੀ ਸਿੱਧੀ ਪੀੜਤ ਦੇ ਖਾਤੇ ਵਿੱਚ ਜਾਵੇਗੀ। ਸਰਕਾਰ ਨੇ ਮੰਨਿਆ ਹੈ ਕਿ ਹਾਦਸੇ ਦਾ ਮੁਆਵਜ਼ਾ ਕੋਈ ਆਮਦਨ ਨਹੀਂ ਹੈ, ਸਗੋਂ ਇਹ ਇੱਕ ਨੁਕਸਾਨ ਦੀ ਭਰਪਾਈ ਹੈ, ਇਸ ਲਈ ਇਸ ਤੇ ਟੈਕਸ ਲਗਾਉਣਾ ਜਾਇਜ਼ ਨਹੀਂ। ਤੇ ਇਸ ਦਾ ਸਭ ਤੋਂ ਵੱਡਾ ਫਾਇਦਾ ਉਹਨਾਂ ਹਜ਼ਾਰਾਂ ਪਰਿਵਾਰਾਂ ਨੂੰ ਹੋਵੇਗਾ ਜਿਨ੍ਹਾਂ ਦੇ ਕੇਸ ਅਦਾਲਤਾਂ ਵਿੱਚ ਸਾਲਾਂ ਤੱਕ ਚੱਲਦੇ ਨੇ ਤੇ ਲੰਮੇ ਸਮੇਂ ਬਾਅਦ ਜਦੋਂ ਕਲੇਮ ਮਿਲਦਾ ਹੈ ਤਾਂ ਉਸ ਤੇ ਮੋਟਾ ਵਿਆਜ ਬਣ ਜਾਂਦਾ ਹੈ ਤੇ ਹੁਣ ਉਸ ਪੂਰੇ ਵਿਆਜ ਦਾ ਫਾਇਦਾ ਸਿਰਫ ਪੀੜਤ ਪਰਿਵਾਰ ਨੂੰ ਹੀ ਮਿਲੇਗਾ। ਵਿੱਤ ਮੰਤਰੀ Nirmala Sitharaman ਨੇ ਬਜਟ ਦੋ ਹਜ਼ਾਰ ਛੱਬੀ 'ਚ ਵਿਦੇਸ਼ੀ ਨਾਗਰਿਕਾਂ, ਛੋਟੇ ਕਰਦਾਤਾਵਾਂ ਅਤੇ ਟੈਕਨੋਲੋਜੀ ਖੇਤਰ ਲਈ ਕਈ ਵੱਡੇ ਟੈਕਸ ਰਾਹਤ ਉਪਾਵਾਂ ਦਾ ਐਲਾਨ ਕੀਤਾ। ਇਸ ਬਜਟ ਦਾ ਮੁੱਖ ਉਦੇਸ਼ ਟੈਕਸ ਪ੍ਰਕਿਰਿਆ ਨੂੰ ਸਰਲ ਬਣਾਉਣਾ ਅਤੇ ਵਿਦੇਸ਼ੀ ਨਿਵੇਸ਼ ਨੂੰ ਉਤਸ਼ਾਹਿਤ ਕਰਨਾ ਹੈ। ਵਿਦੇਸ਼ੀ ਨਾਗਰਿਕਾਂ ਅਤੇ ਕਲਾਊਡ ਕੰਪਨੀਆਂ ਲਈ ਵੱਡੀ ਰਾਹਤ ਤੇ ਭਾਰਤ ਵਿੱਚ ਪੰਜ ਸਾਲਾਂ ਤੋਂ ਰਹਿ ਰਹੇ ਵਿਦੇਸ਼ੀ ਨਾਗਰਿਕਾਂ ਨੂੰ ਹੁਣ ਉਹਨਾਂ ਦੀ ਭਾਰਤ ਤੋਂ ਬਾਹਰਲੀ ਕਮਾਈ, ਨਾਨ ਇੰਡੀਆ ਅਰਨਿੰਗਸ ਟੈਕਸ ਰਾਹਤ ਦਿੱਤੀ ਗਈ ਹੈ। ਤੇ ਡੇਟਾ ਸੈਂਟਰਾਂ ਦੀ ਵਰਤੋਂ ਕਰਨ ਵਾਲੀਆਂ ਵਿਦੇਸ਼ੀ ਕਲਾਊਡ ਕੰਪਨੀਆਂ ਨੂੰ ਭਾਰਤ ਵਿੱਚ ਦੋ ਹਜ਼ਾਰ ਸੰਤਾਲੀ ਤੱਕ ਟੈਕਸ ਹਾਲੀਡੇ ਦੇਣ ਦਾ ਪ੍ਰਸਤਾਵ ਰੱਖਿਆ ਗਿਆ ਹੈ। ਤੇ ਵਿੱਤ ਮੰਤਰੀ ਨੇ ਛੋਟੇ ਕਰਦਾਤਾਵਾਂ ਦੀ ਸਹੂਲਤ ਲਈ ਇੱਕ ਨਵੀਂ ਪ੍ਰਕਿਰਿਆ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਤਾਂ ਆਟੋਮੇਟਿਡ ਟੀ ਡੀ ਐਸ ਪ੍ਰਕਿਰਿਆ, ਹੁਣ ਕਰਦਾਤਾਵਾਂ ਨੂੰ ਲੋਅਰ ਜਾਂ ਨਿਲ ਡਿਡਕਸ਼ਨ ਸਰਟੀਫਿਕੇਟ ਲੈਣ ਲਈ ਅਸੈਸਿੰਗ ਅਫਸਰ ਕੋਲ ਜਾਣ ਦੀ ਲੋੜ ਨਹੀਂ ਹੋਵੇਗੀ ਤੇ ਇਸ ਦੀ ਬਜਾਏ ਇੱਕ ਰੂਲ ਬੇਸਡ ਆਟੋਮੇਟਿਡ ਪ੍ਰੋਸੈਸ ਰਾਹੀਂ ਇਸ ਸਰਟੀਫਿਕੇਟ ਤੁਸੀਂ ਪ੍ਰਾਪਤ ਕਰ ਸਕੋਗੇ। ਸੋ ਫਾਰਮ ਪੰਦਰਾਂ ਜੀ ਬਟੇ ਪੰਦਰਾਂ ਐਚ ਦੀ ਸਹੂਲਤ, ਜਿਨ੍ਹਾਂ ਨਿਵੇਸ਼ਕਾਂ ਕੋਲ ਵੱਖ-ਵੱਖ ਕੰਪਨੀਆਂ ਦੀਆਂ ਸਿਕਿਉਰਿਟੀਜ਼ ਨੇ, ਉਹਨਾਂ ਲਈ ਡਿਪਾਜ਼ਿਟਰੀਆਂ ਨੂੰ ਫਾਰਮ ਪੰਦਰਾਂ ਜੀ ਜਾਂ ਪੰਦਰਾਂ ਐਚ ਸਵੀਕਾਰ ਕਰਨ ਅਤੇ ਸਿੱਧੇ ਕੰਪਨੀ ਨੂੰ ਭੇਜਣ ਦੀ ਪਰਮਿਸ਼ਨ ਦਿੱਤੀ ਜਾਵੇਗੀ। ਤੇ ਇਹ ਸੁਧਾਰ ਨਾ ਸਿਰਫ ਟੈਕਸ ਪ੍ਰਣਾਲੀ ਵਿੱਚ ਪਾਰਦਰਸ਼ਤਾ ਲਿਆਉਣਗੇ, ਬਲਕਿ ਆਮ ਨਿਵੇਸ਼ਕਾਂ ਲਈ ਕਾਗਜ਼ੀ ਕਾਰਵਾਈ ਦੇ ਬੋਝ ਨੂੰ ਵੀ ਘੱਟ ਕਰਨਗੇ। ਸੋ ਹੁਣ ਜਾਣਦੇ ਹਾਂ ਇਹਨਾਂ ਚੀਜ਼ਾਂ ਖਾਸ ਕਰਕੇ ਸਸਤੀਆਂ ਨੇ। ਸੋ ਕੱਪੜੇ, ਚਮੜੇ ਦੀਆਂ ਵਸਤੂਆਂ, ਸਿੰਥੈਟਿਕ ਜੁੱਤੇ, ਚਮੜੇ ਦੇ ਉਤਪਾਦ, ਕੈਂਸਰ ਅਤੇ ਸ਼ੂਗਰ ਦੀਆਂ ਸਤਾਰਾਂ ਦਵਾਈਆਂ ਡਿਊਟੀ ਮੁਕਤ, ਲਿਥੀਅਮ ਆਇਨ ਸੈੱਲ ਮੋਬਾਈਲ ਬੈਟਰੀਆਂ ਸਸਤੀਆਂ ਹੋ ਜਾਣਗੀਆਂ, ਸੋਲਰ ਗਲਾਸ ਹੋਣਗੇ ਸਸਤਾ ਤੇ mixed gas, C N G, E V, microwave oven, ਵਿਦੇਸ਼ ਯਾਤਰਾ, ਬੀੜੀ, ਇਹਨਾਂ ਚੀਜ਼ਾਂ ਹੋਣਗੀਆਂ ਮਹਿੰਗੀਆਂ, ਤੁਹਾਨੂੰ ਦੱਸਦੇ ਹਾਂ। ਇਸ ਤੋਂ ਇਲਾਵਾ ਜਿਨ੍ਹਾਂ ਸੈਕਟਰਸ 'ਚ ਕਸਟਮ ਡਿਊਟੀ 'ਚ ਵਾਧਾ ਕੀਤਾ ਗਿਆ, ਯਾਨੀ ਜੋ ਚੀਜ਼ਾਂ ਮਹਿੰਗੀਆਂ ਹੋਣ ਵਾਲੀਆਂ ਹਨ, ਉਹਨਾਂ 'ਚ ਸਭ ਤੋਂ ਉੱਪਰ ਸ਼ਰਾਬ, ਸਕ੍ਰੈਪ ਅਤੇ ਖਣਿਜ ਸ਼ਾਮਲ ਨੇ।